ਪੰਜਾਬ ਪੁਲਿਸ ਦੀ ਸਾਬਕਾ DSP ਰਾਕਾ ਗੇਰਾ ਨੂੰ ਤੇਰਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਆਖਰਕਾਰ ਸੀਬੀਆਈ ਅਦਾਲਤ ਦੇ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਉਸ ਉੱਤੇ ਇੱਕ ਲੱਖ ਰੁਪਏ ਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਬਿਲਡਰ ਨੇ ਉਸ ਦੇ ਖਿਲਾਫ ਇਹ ਇਲਜ਼ਾਮ ਲਗਾਏ ਸੀ। ਕਾਫੀ ਦੇਰ ਤੱਕ ਇਹ ਮਾਮਲਾ ਹਾਈ ਕੋਰਟ ਦੇ ਵੱਲੋਂ ਸੁਣਵਾਈ ਵਾਸਤੇ ਰੋਕ ਦਿੱਤਾ ਗਿਆ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਦੁਬਾਰਾ ਸ਼ੁਰੂ ਹੋ ਗਿਆ, ਪਰ ਆਖਰਕਾਰ ਰਾਕਾ ਗੇਰਾ ਦੇ ਖਿਲਾਫ ਕਾਰਵਾਈ ਕਰ ਦਿੱਤੀ ਗਈ ਹੈ। ਸਾਬਕਾ DSP, ਪੰਜਾਬ ਦੀ ਮਹਿਲਾ DSP ਦੇ ਖਿਲਾਫ ਇੱਕ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸੀ। ਔਰ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ ਕਿ ਹੁਣ ਜੋ ਸੁਣਵਾਈ ਹੋਈ ਹੈ ਤੇ ਉਸ ਸੁਣਵਾਈ ਦੇ ਵਿੱਚ ਸੀਬੀਆਈ ਅਦਾਲਤ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਸਾਬਕਾ DSP ਰਾਕਾ ਗੇਰਾ ਦੇ ਖਿਲਾਫ ਦੋ ਲੱਖ ਰੁਪਏ ਦਾ ਜੁਰਮਾਨਾ ਔਰ ਛੇ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ ਸੀ, ਜਦੋਂ ਇੱਕ ਬਿਲਡਰ ਨੇ DSP ਰਾਕਾ ਗੇਰਾ ਦੇ ਖਿਲਾਫ ਇਲਜ਼ਾਮ ਲਗਾਏ ਸੀ ਔਰ ਕਿਹਾ ਸੀ ਕਿ ਉਸ ਦੇ ਕੋਲੋਂ ਇੱਕ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਹੈ, ਜਿਸ ਤੋਂ ਬਾਅਦ ਜਦੋਂ ਰੰਗੇ ਹੱਥੀ ਫੜਿਆ ਗਿਆ ਸੀਗਾ, ਪਲਾਂਟ ਕਰਕੇ, ਪ੍ਰੋਗਰਾਮ ਬਣਾ ਕੇ, ਪਲਾਨ ਕਰਕੇ ਪ੍ਰੋਪਰ, ਤੇ ਰੰਗੇ ਹੱਥੀ ਜਦੋਂ ਸਬੂਤ ਮਿਲੇ ਸੀ ਤਾਂ ਪੰਦਰਾਂ ਸੈਕਟਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ DSP, ਸਾਬਕਾ DSP ਰਾਕਾ ਗੇਰਾ ਨੂੰ। ਔਰ ਆਖਿਰਕਾਰ ਉਸ ਤੋਂ ਬਾਅਦ ਹੁਣ ਤੱਕ ਇਹ ਮਾਮਲਾ ਅਦਾਲਤ ਦੇ ਵਿੱਚ ਚੱਲਦਾ ਰਿਹਾ, ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਸੀ, ਤੇ ਉਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦੀ ਸੁਣਵਾਈ ਦੇ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ, ਪਰ ਆਖਿਰਕਾਰ ਹੁਣ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕਰ ਦਿੱਤੀ ਗਈ ਹੈ। ਦੋ ਹਜ਼ਾਰ ਤੇਈ ਦੇ ਵਿੱਚ ਦੁਬਾਰਾ ਇਹ ਰੋਕ ਹਟਾ ਦਿੱਤੀ ਗਈ ਸੀ ਤੇ ਦੋ ਹਜ਼ਾਰ ਤੇਈ ਤੋਂ ਬਾਅਦ ਇਹ ਮਾਮਲਾ ਚੱਲਦਾ ਚੱਲਦਾ ਚੌਵੀ ਤੇ ਪਹੁੰਚਿਆ ਔਰ ਆਖਿਰਕਾਰ ਮਹਿਲਾ DSP ਨੂੰ ਰਿਸ਼ਵਤਖੋਰੀ ਦੇ ਇਲਜ਼ਾਮ ਦੇ ਚੱਲਦੇ ਛੇ ਸਾਲ ਦੀ ਸਜ਼ਾ ਅਤੇ ਦੋ ਲੱਖ ਰੁਪਈਆ ਜੁਰਮਾਨਾ ਸੁਣਾ ਦਿੱਤਾ ਗਿਆ। ਸੀਬੀਆਈ ਨੇ ਪੱਚੀ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਕੇਕੇ ਮਲਹੋਤਰਾ ਦੇ ਕਹਿਣ ਅਨੁਸਾਰ ਉਸ ਦੀ ਸ਼ਿਕਾਇਤ ਦੇ ਉੱਤੇ ਮੁੱਲਾਂਪੁਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਸੀ, ਜਿਸ ਤੋਂ ਬਾਅਦ ਇਸ ਮਾਮਲੇ ਸੰਬੰਧੀ ਸੀਬੀਆਈ ਜਿਹੜੀ ਹੈ ਉਹ ਸਾਬਕਾ DSP ਤੱਕ ਪਹੁੰਚ ਜਾਂਦੀ ਹੈ। ਇੱਥੋਂ ਤੱਕ ਕਿ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਪੰਦਰਾਂ ਸੈਕਟਰ ਵਿੱਚ ਉਹਨਾਂ ਦੀ ਕੋਠੀ ਤੋਂ, ਤਾਂ ਉਹਨਾਂ ਦੀ ਕੋਠੀ ਦੇ ਅੰਦਰੋਂ ਹੀ ਬਹੁਤ ਕੁਝ ਬਰਾਮਦ ਹੋਇਆ ਸੀ, ਜਿਸ ਦੇ ਵਿੱਚ ਏ ਕੇ ਸੰਤਾਲੀ ਮੌਜੂਦ ਸੀ, ਜਿਸ ਦੇ ਵਿੱਚ ਡਬਲ ਬੈਰਲ ਗਨ ਸੀ, ਇੱਕ ਜਰਮਨ ਮੇਡ ਬੱਤੀ ਬੋਰ ਦੀ ਗਨ ਸੀ ਔਰ ਨਾਲ ਦੀ ਨਾਲ ਹੀ ਉਹਨਾਂ ਦੇ ਕੋਲੋਂ ਅਠਵੰਜਾ ਦੇ ਕਰੀਬ ਸ਼ਰਾਬ ਦੀਆਂ ਬੋਤਲਾਂ ਉਹਨਾਂ ਦੇ ਘਰੋਂ, ਮਹਿਲਾ DSP ਦੇ ਘਰੋਂ ਬਰਾਮਦ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਗਿਆਰਾਂ ਸੈਕਟਰ ਦੇ ਵਿੱਚ ਉਹਨਾਂ ਦੇ ਖਿਲਾਫ ਆਰਮਜ਼ ਐਕਟ ਦੇ ਆਧਾਰ ਦੇ ਉੱਤੇ ਇੱਕ ਪਰਚਾ ਵੀ ਦਰਜ ਕੀਤਾ ਗਿਆ ਸੀ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਆਖਿਰਕਾਰ ਹੁਣ ਸੁਣਵਾਈ ਹੁੰਦੀ ਨਜ਼ਰ ਆ ਰਹੀ ਹੈ, ਪਰ ਇੱਥੇ ਦੱਸ ਦਿੰਦੇ ਆ ਕਿ ਕੇ ਕੇ ਮਲਹੋਤਰਾ ਸੀਬੀਆਈ ਅਦਾਲਤ ਦੇ ਵਿੱਚ ਆਪਣੇ ਬਿਆਨ ਦੇਣ ਤੋਂ ਮੁੱਕਰ ਗਿਆ ਸੀ, ਜਿਸ ਤੋਂ ਬਾਅਦ ਸੀਬੀਆਈ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਉਹ ਕਿ ਉਹਨਾਂ ਦੇ ਕੋਲ ਕਾਫੀ ਸਬੂਤ ਹੈਗੇ ਨੇ ਸਾਬਕਾ DSP ਦੇ ਬਾਬਤ ਔਰ ਉਸ ਆਧਾਰ ਦੇ ਉੱਤੇ ਅੱਗੇ ਮਾਮਲਾ ਤੋਰਿਆ ਜਾ ਸਕਦਾ ਹੈ। ਖੈਰ, ਉਹਨਾਂ ਦੇ ਕੋਲ ਟਰਾਂਸਕ੍ਰਿਪਟ ਵੀ ਮੌਜੂਦ ਸੀ ਜੋ ਬਿਆਨ ਕੇ ਕੇ ਮਲਹੋਤਰਾ ਨੇ ਸੀਬੀਆਈ ਨੂੰ ਦਿੱਤੇ ਸੀ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਆਖਿਰਕਾਰ ਸੁਣਵਾਈ ਹੋਈ ਹੈ ਔਰ ਸੁਣਵਾਈ ਦੇ ਆਧਾਰ ਦੇ ਉੱਤੇ ਸੀਬੀਆਈ ਅਦਾਲਤ ਦੇ ਵਿੱਚੋਂ ਹੀ ਹਿਰਾਸਤ ਵਿੱਚ ਲੈ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ ਔਰ ਗ੍ਰਿਫਤਾਰ ਕਰਨ ਦੇ ਨਾਲ ਨਾਲ ਦੋ ਲੱਖ ਰੁਪਈਆ ਤੇ ਛੇ ਸਾਲ ਦੀ ਸਜ਼ਾ ਰਾਕਾ ਗੇਰਾ ਨੂੰ ਸੁਣਾ ਦਿੱਤੀ ਗਈ ਹੈ।
Subscribe to One India channel and never miss an update.